ਕੱਚੀਆਂ ਗੰਢਾਂ। ਪਿਆਰ ਤੇਰੇ ਦੀਆਂ ਕੱਚੀਆਂ ਗੰਢਾਂ ਤੂੰ ਨਾ ਸਕਿਉਂ ਖੋਲ੍ਹ। ਪਿਆਰ ਮੇਰੇ ਦੀਆਂ ਕੱਚੀਆਂ ਗੰਢਾਂ ਮੈਂ ਨਾ ਸਕੀ ਆਂ ਖੋਲ੍ਹ। ਇੱਕ ਦਿਹਾੜੇ ਤੰਦ ਵਲੀ ਇੱਕ, ਵਲੀ ਗਈ ਅਣਭੋਲ। ਅੱਖੀਆਂ ਨੇ ਇੱਕ ਚਾਨਣ ਦਿੱਤਾ, ਅੱਖੀਆਂ ਦੇ ਵਿੱਚ ਘੋਲ। ਹੰਢਦਾ ਹੰਢਦਾ ਹੁਸਨ ਹੰਢਿਆ, ਖੋਲ੍ਹ ਨਾ ਸਕਿਆ ਗੰਢ। ਕੀ ਹੋਇਆ ਜੇ ਅੰਧੇ ਪੈ ਗਈ ਤੰਦ ਸੁਬਖਤੇ ਸੋਹਲ। ਦੋ ਜਿੰਦਾਂ ਦੋ ਤੰਦਾਂ ਵਲੀਆਂ, ਵਲ-ਵਲ ਬੱਝੀ ਜਾਨ। ਕੀ ਹੋਇਆ ਜੇ ਕਦੀ ਕਿਸੇ ਦੇ ਬੁੱਤ ਨਾ ਵਸੇ ਕੋਲ। ਚੜ੍ਹ ਚੜ੍ਹ ਲਹਿ ਲਹਿ ਸੂਰਜ ਹਫਿਆ, ਵਧ ਵਧ ਘਟ ਘਟ ਚੰਦਾ। ਸਾਰੀ ਉਮਰੇ ਕੀਲ ਗਏ ਤੇਰੇ ਜਾਦੂ ਵਰਗੇ ਬੋਲ। ਖੋਲ੍ਹ ਖੋਲ੍ਹ ਕੇ ਲੋਕ ਹਾਰਿਆ, ਖੋਲ੍ਹ ਖੋਲ੍ਹ ਪਰਲੋਕ। ਕਿਹੜੇ ਰੱਬ ਦਾ ਜ਼ੋਰ ਵਸਦਾ ਦੋ ਤੰਦਾਂ ਦੇ ਕੋਲ। ਇਸ ਮੰਜ਼ਲ ਦੇ ਕੰਡੇ ਵੇਖੇ, ਇਸ ਮੰਜ਼ਲ ਦੀਆਂ ਸੂਲਾਂ। ਇਸ ਮੰਜ਼ਲ ਦੇ ਯੋਜਨ ਤੱਕੇ, ਕਦਮ ਨਾ ਸਕੇ ਡੋਲ। ਪਿਆਰ ਤੇਰੇ ਦੀਆਂ ਕੱਚੀਆਂ ਗੰਢਾਂ ਤੂੰ ਨਾ ਸਕਿਉਂ ਖੋਲ੍ਹ। ਪਿਆਰ ਮੇਰੇ ਦੀਆਂ ਕੱਚੀਆਂ ਗੰਢਾਂ ਮੈਂ ਨਾ ਸਕੀ ਆਂ ਖੋਲ੍ਹ, ਮੈਂ ਨਾ ਸਕੀ ਆਂ ਖੋਲ੍ਹ।